ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਦਿਨ ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦਾ ਸਮੁੱਚੇ ਪੰਥ ਨੇ, ਸਮੂਹ ਗੁਰੂ ਨਾਨਕ ਨਾਮ ਲੇਵਾ ਮਾਈ ਭਾਈ ਨੇ ਸਤਿਗੁਰਾਂ ਦਾ ਬੰਦੀ ਛੋੜ ਦਿਵਸ ਮਨਾਇਆ। ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਤੇ ਕਾਮਨਾ ਵੀ ਕਰਦਾ ਕਿ ਸਾਡੇ ਸਾਰਿਆਂ ਦੇ ਹਿਰਦਿਆਂ ਵਿੱਚ ਸਤਿਗੁਰੂ ਜੀ ਦਾ ਪਵਿੱਤਰ ਸੰਦੇਸ਼, ਉਹ ਸਾਡੇ ਹਿਰਦਿਆਂ ਵਿੱਚ ਸਤਿਗੁਰੂ ਜੀ ਵਾਸਾ ਕਰਨ, ਸਾਰੇ ਇੱਕ ਥਾਂ ਇਕੱਤਰ ਹੋਈਏ। ਆਉਂਦਾ ਜਿਹੜਾ ਸਾਢੇ ਤਿੰਨ ਸੌ ਸਾਲਾ ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਸ਼ਹੀਦੀ ਗੁਰਪੁਰਬ, ਉਹ ਸਮੁੱਚੀ ਕੌਮ ਇੱਕ ਥਾਂ ਹੋ ਕੇ ਮਨਾਵੇ। ਤੇ ਨਾਲ ਦੀ ਨਾਲ ਮੈਂ ਸਾਰੇ ਪੰਥ ਨੂੰ ਸਮੁੱਚੇ ਨੂੰ ਬੇਨਤੀ ਕਰਦਾ ਕਿ ਜਿੱਲੇ ਹੀਲੇ ਬੀਲੇ ਸਾਰੇ ਖਤਮ ਹੋ ਜਾਣ, ਫਿਰ ਅਖੀਰ ਹੈ ਤਾਂ ਸਤਿਗੁਰੂ ਜੀ ਅੰਗ ਸੰਗ ਹੀ ਆ, ਪਰ ਮਨੁੱਖ ਆਪਣੇ ਤੌਰ ਤੇ ਉੱਤੇ ਯਤਨ ਕਰਦਾ, ਪਰ ਯਤਨ ਜਿੱਲੇ ਮੁੱਕ ਜਾਂਦੇ ਆ ਤੇ ਸਤਿਗੁਰਾਂ ਦੇ ਚਰਨਾਂ 'ਚ ਅਰਦਾਸ ਤੇ ਬੇਨਤੀ ਜੋਦੜੀ ਆ, ਸਾਰੇ ਰਲ ਕੇ ਰਲ ਕੇ ਬੰਦੀ ਸਿੰਘਾਂ ਦੀ ਰਿਹਾਈ ਲਈ ਸਤਿਗੁਰਾਂ ਦੇ ਚਰਨਾਂ 'ਚ ਅਰਦਾਸ ਕਰੀਏ। ਤੇ ਮੈਨੂੰ ਪੂਰਨ ਆਸ ਆ ਕਿ ਕਿਸੇ ਨਾ ਕਿਸੇ ਸਤਿਗੁਰੂ ਜੀ ਸਮੇਂ 'ਤੇ ਉਹਨਾਂ ਸਾਰਿਆਂ ਨੂੰ, ਜਿਵੇਂ ਸਤਿਗੁਰੂ ਜੀ ਨੇ ਬਵੰਜਾ ਰਾਜੇ ਛਡਾਏ, ਇਸੇ ਤਰ੍ਹਾਂ ਇਹਨਾਂ ਦੇ ਵਿੱਚ ਵੀ ਸਹਾਈ ਹੋਣਗੇ। ਸੋ ਅੱਜ ਸਿੱਖ ਪੰਥ ਦਾ ਮਹਾਨ ਵਿਦਵਾਨ ਭਾਈ ਪਿੰਦਰਪਾਲ ਸਿੰਘ, ਜਿਹਨੂੰ ਸਤਿਗੁਰਾਂ ਨੇ ਮਹਾਰਤ ਬਖਸ਼ਿਸ਼ ਕੀਤੀ ਪਵਿੱਤਰ ਗੁਰਬਾਣੀ, ਦਸਮ ਪਾਤਸ਼ਾਹ ਦੀ ਪਵਿੱਤਰ ਗੁਰਬਾਣੀ, ਭਾਈ ਨੰਦ ਲਾਲ ਜੀ, ਭਾਈ ਗੁਰਦਾਸ ਜੀ, ਉਦੋਂ ਇਲਾਵਾ ਕਿਤੇ ਕਿਤੇ ਵਿਖਿਆਨ ਦੇ ਤੌਰ ਤੇ ਕੋਈ ਸਾਖੀ ਦਾ ਕਰ ਲੈਣ ਵਿਖਿਆਨ, ਨਹੀਂ ਤੇ ਇੱਥੇ ਇਸ ਅਦਾਰੇ 'ਚ ਗੁਰਮਤਿ ਦੇ ਭਰਪੂਰ ਇਸ ਜਾਜ਼ਬੇ ਤਹਿਤ ਹੀ ਹਮੇਸ਼ਾ ਕਥਾ ਕਰਦੇ ਆ। ਤੇ ਸੁੱਤੇ ਸਿੱਧੇ ਹੀ ਸਾਡੇ ਸਿੰਘ ਸਾਹਿਬ ਗਿਆਨੀ ਜਗਤਾਰ ਸਿੰਘ ਜੀ ਸੱਚਖੰਡ ਵਾਸੀ, ਉਹ ਜਦੋਂ ਇਹਨਾਂ ਦੀ ਸਮਾਪਤੀ ਹੁੰਦੀ ਸੀ ਬੰਦੀ ਛੋੜ ਦਿਵਸ ਤੇ, ਤੇ ਉਹ ਵੀ ਆਇਓ ਸੀ, ਉਹਨਾਂ ਨੇ ਸੁੱਤੇ ਸਿੱਧ ਕਿਹਾ ਕਿ ਭਾਈ ਪਿੰਦਰਪਾਲ ਸਿੰਘ ਜੀ, ਤੁਸੀਂ ਹੁਣ ਥੋੜ੍ਹਾ ਜਿਹਾ ਅਗਾਂਹ ਨੂੰ ਆ ਜਾਓ। ਬੰਦੀ ਛੋੜ ਦਿਵਸ ਤੋਂ ਲੈ ਕੇ ਸਤਿਗੁਰਾਂ ਦੇ ਪ੍ਰਕਾਸ਼ ਦਿਹਾੜੇ, ਗੁਰੂ ਰਾਮਦਾਸ ਪਾਤਸ਼ਾਹ ਦੇ ਪ੍ਰਕਾਸ਼ ਦਿਹਾੜੇ ਤੋਂ ਲੈ ਕੇ ਬੰਦੀ ਛੋੜ ਦਿਵਸ ਤੱਕ ਤੁਸੀਂ ਇੱਥੇ ਕਥਾ ਕਰਿਆ ਕਰੋ। ਸੋ ਅੱਜ ਉਹਨੇ ਛੇ ਅਕਤੂਬਰ ਤੋਂ ਲੈ ਕੇ ਬਾਈ ਅਕਤੂਬਰ ਤੱਕ ਲਗਾਤਾਰ ਸੋਲਾਂ ਦਿਨ ਹਾਜ਼ਰੀ ਭਰੀ ਆ ਤੇ ਇਹਨਾਂ ਸੋਲਾਂ ਦਿਨਾਂ ਦੇ ਵਿੱਚ ਸੰਗਤਾਂ ਨੇ ਵੀ ਖੂਬ ਭਰਵਾਂ ਹੰਗਾਰਾ ਵੀ ਦਿੱਤਾ ਤੇ ਕਥਾ ਵੀ ਸਰਵਣ ਕੀਤੀ। ਸੋ ਉਹਨਾਂ ਨੂੰ ਅੱਜ ਰਸਮੀ ਤੌਰ ਤੇ ਮਾਨ ਸਨਮਾਨ ਦੇ ਕੇ ਵਿਦਾਇਗੀ ਦਿੱਤੀ ਗਈ ਆ। ਸੋ ਉਹਨਾਂ ਨੇ ਵੀ ਸਾਰਿਆਂ ਨੇ ਤੇ ਮੈਂ ਵੀ ਆਪਣੇ ਸਮੁੱਚਿਆਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਆਉਂਦੀ ਸ਼ਤਾਬਦੀ ਤੇਈ ਨਵੰਬਰ ਤੋਂ ਲੈ ਕੇ ਉਨੱਤੀ ਨਵੰਬਰ ਤੱਕ ਸਮੂਹ ਖਾਲਸਾ ਪੰਥ ਵੱਧ ਚੜ੍ਹ ਕੇ ਇਸ ਸ਼ਤਾਬਦੀ ਦੇ ਵਿੱਚ ਜੋ ਆਪਣਾ ਹਿੱਸਾ ਪਾਵੇ। ਇੰਨੀ ਬੇਨਤੀ ਕਰਕੇ ਖਿਮਾ ਦਾ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।